ਦੇਖੋ, ਕੱਢ ਦਿਓ ਗੈਸ ਗੂਸ ਜਿਹੜੇ ਗੜਬੜ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਜ਼ਰੂਰੀ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ। ਪਿਛਲੇ ਦਿਨੀਂ ਮੈਂ ਇੱਕ ਵੀਡੀਓ ਦੇਖੀ ਸੀ, ਜਿਸ 'ਚ ਸਾਡੇ ਸਤਿਕਾਰਯੋਗ ਵੱਡੇ ਭਰਾ ਬਿਕਰਮਜੀਤ ਸਿੰਘ ਮਜੀਠੀਆ ਜੀ ਸਾਡੇ ਦੁਰਾਹਾ ਵਿਖੇ ਆਏ ਸੀ। ਤੇ ਚਲੋ ਚੋਣਾਂ ਦਾ ਮੌਸਮ ਆ, ਚਲੋ ਸਭ ਨੇ ਆਪਣਾ ਚੋਣ ਪ੍ਰਚਾਰ ਕਰਨਾ, ਆਉਣਾ ਵੀ ਚਾਹੀਦਾ ਵਾ, ਵਧੀਆ ਇਕੱਠ ਵੀ ਹੋਇਆ। ਪਰ ਉਹਨਾਂ ਨੇ ਸਾਡੇ ਹਲਕੇ ਦੀ ਸਤਿਕਾਰਯੋਗ ਜੋ ਸ਼ਖਸੀਅਤ ਨੇ ਸਰਦਾਰ ਮਲਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ, ਉਹਨਾਂ ਬਾਰੇ ਉਹ ਬਹੁਤ ਅਪਸ਼ਬਦ ਬੋਲ ਕੇ ਗਏ। ਪਰ ਕੀ ਉਹਨਾਂ ਨੂੰ ਉਹਨਾਂ ਦੀਆਂ ਉਪਲਬਧੀਆਂ ਬਾਰੇ ਪਤਾ? ਠੀਕ ਆ, ਉਹ ਸਾਡੇ ਹਲਕੇ ਦੇ ਕੋਈ ਲੋਕ ਜਿਨ੍ਹਾਂ ਦੀ ਉਹਨਾਂ ਨਾਲ ਕੋਈ ਜਿੱਦਬਾਦ ਹੋਊਗੀ, ਉਹਨਾਂ ਬਾਰੇ ਕੂੜ ਪ੍ਰਚਾਰ ਕਰਦੇ ਹੋਣਗੇ, ਪਰ ਗਿਆਸਪੁਰਾ ਸਾਹਿਬ ਦੀ ਮਤਲਬ ਬਹੁਤ ਦੇਣ ਆ, ਉਹਨਾਂ ਨੇ ਹੋਂਦ ਚਿੱਲੜ ਦੀ ਲੜਾਈ ਲੜੀ। ਉਹਨਾਂ ਨੇ ਆਪਦੀ ਲੱਖ ਰੁਪਏ ਦੀ ਜੋਬ ਛੱਡ ਕੇ ਲੋਕਾਂ ਦੇ ਲਈ ਮਤਲਬ ਆਪਣਾ ਟਾਈਮ ਦਿੱਤਾ, ਸੰਘਰਸ਼ ਕੀਤਾ। ਤੇ ਅੱਜ ਉਹ ਜੇ ਐਮ ਐਲ ਏ ਦੀ ਕੁਰਸੀ ਤੇ ਨੇ, ਤਾਂ ਲੋਕ, ਤੁਹਾਨੂੰ ਵੀ ਪਤਾ ਵੀ ਜਦੋਂ ਬੰਦਾ ਕਿਸੇ ਪਾਵਰ 'ਚ ਹੁੰਦਾ ਜਾਂ ਕੁਛ ਹੁੰਦਾ, ਤਾਂ ਕੁਛ ਬਣਿਆ ਹੁੰਦਾ, ਤਾਂ ਉਹਦਾ ਮਤਲਬ ਖਿਚਾਈ ਕਰਨ ਵਾਲੇ ਲੋਕ ਬਹੁਤ ਹੁੰਦੇ। ਮੈਂ ਇੱਥੇ ਕਿਸੇ ਪਾਰਟੀ ਦੇ ਬਾਰੇ, ਕਿਸੇ ਪਾਰਟੀ ਦਾ ਪੱਖ ਨਹੀਂ ਰੱਖ ਰਹੀ, ਨਾ ਮੈਂ ਕਿਸੇ ਪਾਰਟੀ ਦੇ ਖਿਲਾਫ ਬੋਲ ਰਹੀ ਹਾਂ। ਮੈਂ ਸਿਰਫ ਇਹ ਕਹਿਨੀ ਆ ਵੀ ਜਦੋਂ ਆਪਾਂ ਕਿਸੇ ਦੇ ਬਾਰੇ ਕੋਈ ਆਪਦੇ ਮੂੰਹ 'ਚੋਂ ਕਮਿਟਮੈਂਟ ਕਰਦੇ ਹਾਂ ਜਾਂ ਕੋਈ ਗੱਲਬਾਤ ਕੱਢਦੇ ਹਾਂ, ਤਾਂ ਉਸ ਇਨਸਾਨ ਬਾਰੇ ਚੰਗੀ ਤਰ੍ਹਾਂ ਪਹਿਲਾਂ ਜਾਣ ਲਓ, ਫੇਰ ਬੋਲੋ। ਜਿਹੜੇ ਗਿਆਸਪੁਰਾ ਸਾਹਿਬ ਦੇ ਪ੍ਰਤੀ ਸ਼ਬਦ ਵਰਤੇ ਗਏ ਨੇ, ਉਹ ਬਹੁਤ ਨਿੰਦਣਯੋਗ ਨੇ। ਮੇਰੀ ਇਹੀ ਬੇਨਤੀ ਆ ਵੀ ਪਾਰਟੀ ਦਾ ਪ੍ਰਚਾਰ ਕਰੋ, ਪਰ ਆਪਦੇ ਸ਼ਬਦਾਂ ਦੀ ਮਰਿਆਦਾ ਰੱਖ ਕੇ।